ਯੋਗ ਘੁਬਾਇਆ ਸਾਹਿਬ, ਯਾਰ ਆ ਨਾ ਵਿਚਾਰਿਆਂ ਨੂੰ ਵੇਖਦਾ ਨਹੀਂ ਤੁਸੀਂ ਕੈਮ। ਹਾਂ, ਉਹ ਵਿਚਾਰੇ ਉਦੋਂ ਦੇ ਬੈਠੇ ਤੇ ਉਹਨਾਂ ਦੇ ਅੱਗੇ ਸਾਰੇ ਆਪਾਂ ਖੜ ਗਏ ਆ। ਯਾਰ ਥੋੜਾ ਜਿਹਾ ਖੁੱਲਾ ਹੋ ਜਾਓ, ਪਿਛਾਂਹ ਨੂੰ ਕਰ ਲਓ ਯਾਰ। ਹੈਲੋ, ਆ ਬੀਬੀਆਂ ਤੋਂ ਪਾਸੇ ਤਾਂ ਮਾਈਕ ਬੜਾ ਮਾੜਾ ਹੈ ਆ ਯਾਰ। ਭਾਜੀ ਆ ਨਾ ਪਿੱਛੇ ਬਜ਼ੁਰਗ ਵਿਚਾਰੇ ਵਾਹਵਾ ਚਿਰ ਦੇ ਉਵੇਂ ਦੇ ਬੈਠੇ। ਇੱਥੇ ਬਹਿ ਜਾਓ, ਇੱਥੇ ਬਹਿ ਜਾਓ ਭਾਜੀ, ਇੱਥੇ ਬਹਿ ਜਾਓ। ਸਤਿਕਾਰਯੋਗ ਘੁਬਾਇਆ ਸਾਹਿਬ, ਜੀਰਾ ਸਾਹਿਬ, ਆਸ਼ੂ ਬਾਂਗੜ ਜੀ, ਟਿੱਬੀ ਸਾਹਿਬ, ਕੌਣੀ ਜੀ, ਧਣੀ ਜੀ, ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਤੁਹਾਡੇ ਇਸ ਔਖੀ ਘੜੀ ਦੇ ਬੰਦਾ ਦੂਰੀ ਦੂਰੀ ਤੀਰੀ ਤੀਰੀ ਮਾਰ ਝੱਲ ਨਹੀਂ ਸਕਦਾ ਤੇ ਪਰਮਾਤਮਾ ਨੇ ਪਤਾ ਨਹੀਂ ਕਿਹੜਾ ਇਮਤਿਹਾਨ ਲੈਂਦਾ ਸਾਡੇ ਤੋਂ, ਔਰ ਇਮਤਿਹਾਨ ਵੀ ਬਾਰਡਰ ਦੇ ਲੋਕਾਂ ਤੋਂ ਹੀ ਵਿਚਾਰਿਆਂ ਤੋਂ ਵਾਰੀ-ਵਾਰੀ ਲੈਂਦਾ ਹੈ। ਇਹਨਾਂ ਹੀ ਮੇਰੀਆਂ ਮਾਵਾਂ ਭੈਣਾਂ ਤੋਂ ਬੇੜਿਆਂ ਤੇ ਚੜ੍ਹ ਚੜ੍ਹ ਕੇ ਜਾਂਦੀਆਂ, ਫਿਰ ਆਪਦੀਆਂ ਫਸਲਾਂ ਪਾਲਦੀਆਂ, ਫਿਰ ਅੱਜ ਪਸ਼ੂ ਡੰਗਰ ਕੀ, ਅੱਜ ਤਾਂ ਬੱਚੇ ਵੀ ਕਈ ਥਾਵਾਂ ਤੇ ਭੁੱਖੇ ਬੈਠੇ ਆ। ਮੈਂ ਇੱਕ ਪਿੰਡ 'ਚ ਗਿਆ, ਦੋ ਕਿੱਲੇ ਜ਼ਮੀਨ ਹੈ ਤੇ ਪਿੰਡ ਘਰ ਦੇ ਸਾਰੇ ਕੋਠੇ ਤੇ ਚੜ੍ਹ ਕੇ ਬੈਠੇ। ਮੈਂ ਕਿਹਾ ਕੋਈ ਰਿਸ਼ਤੇਦਾਰੀ 'ਚ ਚਲੇ ਜਾਓ ਜਾਂ ਅਸੀਂ ਭੇਜ ਦਿੰਨੇ ਆ। ਉਹ ਕਹਿੰਦੇ ਨਹੀਂ ਭਾਈ ਜੀ, ਕੋਈ ਗੁਜ਼ਾਰਾ ਨਹੀਂ, ਘਰ 'ਚ ਪੰਜ ਪੰਜ ਫੁੱਟ ਪਾਣੀ। ਐਸ ਬਾਈ ਤਰੀਕ ਨੂੰ ਕੁੜੀ ਦਾ ਵਿਆਹ, ਦੋ ਕਿੱਲੇ ਤਾਂ ਆਪਦੀ ਸੀ, ਤਿੰਨ ਕਿੱਲੇ ਠੇਕੇ ਦੇ ਲਈ ਹੈ। ਉਹ ਫਿਰ ਬੰਦਾ ਉਹਦੇ ਕੋਲੇ ਮਰਨ ਤੋਂ ਬਿਨਾਂ ਚਾਰਾ ਹੀ ਕੋਈ ਨਹੀਂਗਾ। ਸੋ ਐਸੇ ਹਾਲਾਤ ਪੂਰੇ Punjab ਭਰ ਦੇ ਵਿੱਚ ਬਾਰਡਰ ਤੇ ਬਣੇ ਹੈ। ਉਹ ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲੇ ਤੋਂ ਲੈ ਕੇ ਤਰਨਤਾਰਨ, ਜੀਰਾ, ਖਡੂਰ ਸਾਹਿਬ, ਫਾਜ਼ਿਲਕਾ। ਪਰ ਕੁਦਰਤ ਦੀ ਕਰੋਪੀ ਹੈ, ਕੀਤਾ ਕੁਝ ਨਹੀਂ ਜਾ ਸਕਦਾ। ਮੈਂ ਕਿਸੇ ਨੂੰ ਨਿੰਦਣ ਵਾਸਤੇ ਨਹੀਂ ਆਇਆ। ਜੇ ਥੋੜਾ ਜਿਹਾ ਧਿਆਨ ਦੇ ਦਿੰਦੇ ਨਾ, ਜੇ ਮਾਸਟਰ ਚੰਗਾ ਆ ਜੇ ਸਕੂਲ ਦੇ ਵਿੱਚ ਤਾਂ ਦਾਖਲੇ ਵੱਧ ਜਾਂਦੇ ਆ, ਜੇ ਮਾਸਟਰ ਨਲਾਇਕ ਆ ਜੇ ਤਾਂ ਸਕੂਲ ਫੇਲ ਹੋ ਜਾਂਦਾ ਹੈ। ਮਾਫੀ ਚਾਹੁੰਦਾ, ਮੈਂ ਇੱਕ ਹੀ ਗੱਲ ਕਹੂੰਗਾ ਵੀ ਅਸੀਂ ਲੋਕਾਂ ਨੇ ਨਲਾਇਕ ਸਰਕਾਰ ਚੁਣ ਲਈ ਹੈ, ਜਿਹਦਾ ਕੋਈ ਮੂੰਹ ਤੇ ਸਿਰ ਹੀ ਨਹੀਂਗਾ। ਸਰਕਾਰਾਂ ਹੁੰਦੀਆਂ ਸੀ ਪਹਿਲਾਂ, ਗਲਤੀਆਂ ਕਰਦੀਆਂ ਸੀ, ਆਉਂਦੀਆਂ ਸੀ, ਜਾਂਦੀਆਂ ਸੀ, ਲੇਕਿਨ ਇਸ ਸਰਕਾਰ ਦਾ ਕੋਈ ਮੂੰਹ ਸਿਰ ਨਹੀਂ। ਪਰ ਉਹ ਇਹਦੇ ਤੇ ਬਾਅਦ ਚ ਗੱਲ ਕਰਾਂਗੇ। ਇਹ ਪਝੱਤਰ ਪਰਸੈਂਟ ਘੱਟ ਨੁਕਸਾਨ ਹੋਣਾ ਸੀ ਜੇ ਸਰਕਾਰਾਂ ਧਿਆਨ ਦਿੰਦੀਆਂ ਕਿ ਕਦੋਂ ਪਾਣੀ ਛੱਡਣਾ ਹੈ, ਕਦੋਂ ਨਹੀਂ ਛੱਡਣਾ। ਪਹਿਲਾਂ ਛੱਡ ਦਿੰਦੇ ਬਾਰਿਸ਼ਾਂ ਨੂੰ ਵੇਖ ਕੇ, ਦਰਿਆਵਾਂ ਦੀ ਖਲਾਈ ਹੋ ਜਾਂਦੀ, ਪੱਟੇ ਜਾਂਦੇ ਦਰਿਆ, ਫਿਰ ਡੂੰਘਾ ਥੋੜਾ ਜਿਹਾ ਹੁੰਦਾ ਤਾਂ ਘੱਟ ਨੁਕਸਾਨ ਕਰਦਾ ਹੈ।
ਸੋ ਆ ਜ਼ਮੀਨਾਂ ਤੁਹਾਡੇ ਨਾਂ ਹੋ ਜਾਂਦੀਆਂ, ਪਤਾ ਨਹੀਂ ਕਿਹੜੇ ਬੰਦੇ ਨੇ ਇਹ ਕੰਮ ਕੀਤਾ ਜਾਂ ਕਿਹੜੇ ਕਾਨੂੰਨ ਦੇ ਤਹਿਤ ਕੀਤਾ। ਲਓ, ਇੱਕ ਗੱਲ ਤਾਂ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ, ਜੇ ਸਰਕਾਰ ਬਾਬੇ ਦੀ ਕਿਰਪਾ ਨਾਲ ਆਈ, ਅਸੀਂ ਲੜਾਈ ਲੜ ਕੇ ਜਿਹੜੀਆਂ ਜ਼ਮੀਨਾਂ ਤੁਸੀਂ ਵਾਹ ਰਹੇ ਹੋ, ਜਿਹਦੇ 'ਚ ਫਸਲ ਬੀਜ ਰਹੇ ਹੋ, ਉੱਥੇ ਕੋਈ ਫੈਕਟਰੀ ਨਹੀਂ ਲਾਉਣੀ ਸਰਕਾਰ ਨੇ, ਉੱਥੇ ਕੋਈ ਚੀਜ਼ ਨਹੀਂ ਲਾਉਣੀ। ਇਹ ਕਾਨੂੰਨ ਹੈਗਾ ਵੀ ਅਠਾਰਾਂ ਸਾਲ ਜਿਹਦੇ ਨਾਲ ਵਾਹ ਰਿਹਾ, ਜਿੱਥੇ ਜਿਹਦਾ ਕਬਜ਼ਾ, ਉਹਦੇ ਨਾਂ ਕਰ ਦੇਣੀ ਚਾਹੀਦੀ ਹੈ। ਕਿਉਂ ਨਹੀਂ ਤੋੜਦੇ ਆ ਬਈ? ਆ ਜਦੋਂ ਸਾਰਾ ਰੌਲਾ ਹੀ ਕੱਚੀਆਂ ਦਾ। ਸੋ ਇਹਨੂੰ ਪੱਕੀਆਂ ਕਰਨ ਦੇ ਵਿੱਚ ਅਸੀਂ, ਮੈਂ ਲੋਕ ਸਭਾ ਦੇ ਵਿੱਚ ਮੈਂ ਤੇ ਘੁਬਾਇਆ ਸਾਹਿਬ ਇਸੇ ਪੰਦਰਾਂ ਦਿਨਾਂ ਨੂੰ ਜਦੋਂ ਲੱਗੂਗੀ, ਅਸੀਂ ਦੋਵੇਂ ਇਸ ਗੱਲ ਤੇ ਰੌਲਾ ਪਾਵਾਂਗੇ ਕਿ ਇਹ ਕਾਨੂੰਨ ਬਣਾਓ, ਕੱਚੀਆਂ ਨੂੰ ਪੱਕੀਆਂ ਕਰੋ, ਤੇ ਜਦੋਂ ਪੱਕੀਆਂ ਹੋ ਗਈਆਂ ਤਾਂ ਸਾਡੇ ਮਸਲੇ ਹੱਲ ਹੋ ਜਾਣਗੇ। ਤੇ ਨਹੀਂ ਤਾਂ Punjab ਦੀ ਸਰਕਾਰ ਜੇ ਡੇਢ ਸਾਲ ਨੂੰ ਤੁਸੀਂ ਲੋਕਾਂ ਨੇ ਸਾਡੀ ਬਣਾਤੀ ਤੇ ਉਦੋਂ ਇਹ ਕੰਮ ਤੁਹਾਡਾ ਪੂਰਨ ਕਰਾਂਗੇ। ਦੂਜੀ ਗੱਲ, ਕਿਸੇ ਪਰਿਵਾਰ ਨੂੰ ਆ ਜਿਹੜਾ ਆਸ਼ੂ ਹੈਗਾ ਸਾਡਾ, ਇਹਦਾ ਨੰਬਰ ਹੈਗਾ ਤੁਹਾਡੇ ਕੋਲ? ਆਸ਼ੂ ਬਾਂਗੜ ਤੁਹਾਡੇ ਲੜਿਆ ਸੀ ਚੁਣਾਵ, ਇਹਦਾ ਨੰਬਰ ਪਿੰਡ ਦੇ ਮੋਹਤਬਾਰ ਆਗੂਆਂ ਕੋਲੇ ਹੋਣਾ ਹੈ। ਕਿਸੇ ਪਰਿਵਾਰ ਦੇ ਵਿਅਕਤੀ ਕੋਲੇ ਕੋਈ ਦਿੱਕਤ ਹੋਵੇ, ਕੋਈ ਬਿਮਾਰ ਹੋਵੇ, ਉਹਦਾ ਇਲਾਜ ਵੀ ਕਰਾਂਗੇ। ਕਿਸੇ ਦੇ ਪਸ਼ੂ ਨੂੰ ਚਾਰਾ ਹੈ ਨਹੀਂ, ਕਿਸੇ ਦੇ ਘਰੇ ਹੈ ਨਹੀਂ, ਉਹ ਜਿੰਨਾ ਚਿਕਰ ਲੋੜ ਪਈ ਅਸੀਂ ਤੁਹਾਨੂੰ ਦਿਆ ਕਰਾਂਗੇ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ। ਦੂਜਾ, ਨੰਬਰਦਾਰ ਨੇ ਕਿਹਾ ਸੀਗਾ ਵੀ ਜਦੋਂ ਪਾਣੀ ਲਹਿ ਗਿਆ ਜ਼ਮੀਨਾਂ ਦੇ ਵਾਸਤੇ ਸਾਡੇ ਕੋਲ ਤੇਲ ਨਹੀਂ ਹੋਣਾ। ਮੈਂ ਕਿਹਾ ਤੇਲ ਵੀ ਦਿਆਂਗੇ ਤੇ ਟਰੈਕਟਰ ਵੀ ਦਿਆਂਗੇ, ਜੋ ਮਦਦ ਕਰ ਸਕਦੇ ਹੋਏ ਤੁਹਾਡੀ ਐ ਅੰਤਿਮ ਸਮੇਂ ਤੱਕ ਉਹਨੂੰ ਬੀਜਣ ਚ, ਉੱਥੋਂ ਮਿੱਟੀ ਚੱਕਣ ਚ ਜੋ ਮਦਦ ਕਰ ਸਕਦੇ ਹੋਏ ਉਹ ਤੁਹਾਡੀ ਕਰਾਂਗੇ। ਕਿਉਂਕਿ ਸਰਕਾਰ ਨਾ ਤਾਂ ਦਿੱਲੀ 'ਚ ਸਾਡੀ ਹੈ ਤੇ ਨਾ Punjab 'ਚ ਸਾਡੀ ਹੈ, ਪਰ ਹਾਂ ਸਾਨੂੰ ਤੁਸੀਂ ਲੋਕਾਂ ਨੇ ਹਮੇਸ਼ਾ ਬਹੁਤ ਪਿਆਰ ਦਿੱਤਾ ਹੈ ਕਾਂਗਰਸ ਪਾਰਟੀ ਨੂੰ, ਇਸੇ ਕਰਕੇ ਅਸੀਂ ਤੁਹਾਡੇ ਨਾਲ ਇਹ ਖੜੇ ਨਜ਼ਰ ਆਵਾਂਗੇ। ਤੇਲ ਵੀ ਦਿਆਂਗੇ, ਟਰੈਕਟਰ ਵੀ ਦਿਆਂਗੇ, ਕਿਤੋਂ ਲਿਆਈਏ ਉਹ ਦੂਜੇ ਪਿੰਡਾਂ ਚੋਂ ਮੰਗ ਕੇ ਲਿਆਵਾਂਗੇ, ਤੇਲ ਪਾ ਕੇ ਤੁਹਾਡੇ ਖੇਤ ਠੀਕ ਸਵਾਰਾਂਗੇ। ਤੇ ਨਾਲ ਤੁਹਾਨੂੰ ਅੱਜ ਵੀ ਅਸੀਂ ਪਸ਼ੂਆਂ ਦਾ ਚਾਰਾ ਵੀ ਲੈ ਕੇ ਆਏ ਹਾਂ ਤੇ ਪਰਿਵਾਰਾਂ ਵਾਸਤੇ ਘਰ ਦਾ ਰਾਸ਼ਨ ਵੀ ਲੈ ਕੇ ਆਏ ਹਾਂ ਤੇ ਫੀਡ ਵੀ ਹੈ ਅਲੱਗ-ਅਲੱਗ, ਤੇ ਹੋਰ ਵੀ ਰਾਸ਼ਨ ਜੇ ਕਿਸੇ ਨੂੰ ਜੋ ਚਾਹੀਦਾ ਹੋਊਗਾ। ਕਈ ਵਾਰੀ ਹੁੰਦਾ, ਕਈ ਵਾਰੀ ਬੰਦਾ ਕੋਈ ਦੂਜੇ ਦਾ ਹੱਕ ਨਾ ਲਵੇ, ਪਰ ਲੇਕਿਨ ਇਹ ਹੈ ਵੀ ਰਾਸ਼ਨ ਵੀ ਦਿਆਂਗੇ ਤੇ ਪਸ਼ੂਆਂ ਉਹਨਾਂ ਤੇ ਕਰ ਦਿਆਂਗੇ। ਸੋ ਉਹਦੇ ਵਾਸਤੇ ਕੋਈ ਦਿੱਕਤ ਆਵੇ ਤੁਸੀਂ ਆਸ਼ੂ ਜੀ ਨਾਲ ਗੱਲ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸੱਚੇ ਪਾਤਸ਼ਾਹ, ਮੈਂ ਉਹਨਾਂ ਸੰਸਥਾਵਾਂ ਦਾ, ਉਹਨਾਂ ਪਿੰਡ ਵਾਲਿਆਂ ਦਾ, ਕਾਰ ਸੇਵਾ ਵਾਲੇ ਬਾਬਿਆਂ ਦਾ, ਹੋਰ Punjab ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਹਮੇਸ਼ਾ ਦੁੱਖ ਦੀ ਘੜੀ ਦੇ ਵਿੱਚ ਪਿੰਡਾਂ ਦੇ ਲੋਕਾਂ ਦੇ ਨਾਲ ਖੜਦੇ ਆ, ਜਿਨ੍ਹਾਂ ਨੇ ਪਹਿਲਾਂ ਵੀ ਇੱਥੇ ਸਹਾਇਤਾ ਕੋਈ ਕੀਤੀ ਹੋਣੀ ਹੈ। ਤੋ ਅੱਜ ਤਿਲ ਫੁੱਲ ਭੇਟਾ ਸਾਡੇ ਲਈਓ ਵੀ ਇਹ ਸਹਾਇਤਾ ਹੈ। ਹੋਰ ਲੋੜ ਪਈ ਤਾਂ ਹੋਰ ਵੀ ਦਿਆਂਗੇ। ਧੰਨਵਾਦ। ਹਾਂਜੀ,
ਰਾਜਾ ਜੀ, ਬੇਨਤੀ ਹੈ ਵੀ ਇੱਧਰ ਦੋ ਜਿਹੜੀਆਂ ਨੋਚਾਂ ਬਣਾਈਆਂ ਜਾਣ ਜੀ। ਜੋ ਦੋ ਨੋਚਾਂ ਨਹੀਂ ਬਣਦੀਆਂ ਤੇ ਇੱਧਰ ਅੱਸੀ ਤੋਂ ਨੱਬੇ ਪਿੰਡ ਜਿਹੜਾ ਪ੍ਰਭਾਵਿਤ।
ਉਹ ਦੱਸਤਾ ਜੀ ਨੰਬਰਦਾਰ ਸਾਹਿਬ ਨੇ ਵੀ ਦੋ ਪੱਕੀਆਂ ਜੇ ਨੋਚਾਂ ਬਣ ਗਈਆਂ ਤਾਂ ਦਰਿਆ ਪਰਾਂ ਨੂੰ ਜਾਏਗਾ ਨਹੀਂ, ਉਹ ਗੱਲ ਬਣੇਗੀ ਬਣਾ ਦਿਆਂਗੇ ਜੀ।
ਨਹੀਂ ਤਾਂ ਤਾਂ ਹੀ ਤੇ ਢਾਹ
ਉਹ ਨੋ ਨੋਚ ਵਾਲਾ ਵੱਡਾ ਕੰਮ ਨਹੀਂ ਹੈ, ਜ਼ਮੀਨ ਕੱਚੀ ਤੋਂ ਪੱਕੀ ਵਾਲਾ ਵੱਡਾ ਕੰਮ ਹੈ। ਨੋਚ ਵਾਲਾ ਕੋਈ ਵੱਡਾ ਕੰਮ ਨਹੀਂ, ਬਣਾ ਦਿਆਂਗੇ ਨੋਚ। ਹਾਂ, ਤੇ ਆ ਵੰਡੋ ਜੀ ਰਾਸ਼ਨ ਸਾਰਿਆਂ ਨੂੰ।
ਇੱਕ ਇੱਕ ਰਹਿ ਗਈ ਸੀ ਜੀ ਸਾਡੇ ਆ ਰੋਡ ਵਾਸਤੇ, ਆ ਜਿਹੜੇ ਰੋਡ ਦਾ ਹੈ ਨਾ, ਸਾਨੂੰ ਇਹ ਬੜੀ ਦਿੱਕਤ ਆਉਂਦੀ ਹੈ।
ਚਲੋ ਫੇਰ ਆਵਾਂਗੇ ਇੱਕ ਅੱਧੀ ਵਾਰੀ ਪਿੰਡ ਤੁਹਾਡੇ।
ਹਾਂ, ਟੈਂਡਰ ਤੇ ਨਾ ਹਾਂ
ਇਹ ਤਾਂ ਟੈਂਡਰ ਇਹਦਾ ਹੋਇਆ।
ਇਹ ਟੈਂਡਰ ਹੋ ਗਿਆ, ਇਹਦਾ ਟੈਂਡਰ ਹੋ ਚੁੱਕਿਆ ਹੈ।
ਹੋ ਗਿਆ।
ਚਲੋ ਆ ਆ ਦਿਓ ਬਾਈ, ਆਓ।
ਆ ਬਰਸਾਤਾਂ ਕਰਕੇ ਪੱਥਰ ਨਹੀਂ ਆ ਰਿਹਾ।
ਬਹੁਤ ਬਹੁਤ ਸਾਨੂੰ ਦਿੱਕਤ ਆਈ, ਤੁਸੀਂ ਦੇਖੇ ਦੇਖੇ ਹੀ ਹੋਣਾ।
ਆ ਬਈ, ਵਾਰੀ ਵਾਰੀ ਬੁਲਾ ਕੇ ਦੇ ਦਿਓ ਬਈ।
ਉਹ ਸੇਵਾ ਸੇਵਾ
ਤੀਜਾ ਕਿਹੜਾ ਹੋ ਗਿਆ ਜੀ? ਉਹਦੇ ਦਾ ਲੇਟ ਬਹੁਤ ਹੋ ਗਏ।
ਇਹ ਬਾਬੇ ਨੇ ਵੇਖ ਬਾਬੇ ਨੇ ਵੇਖ ਲਈ ਤੁਹਾਨੂੰ ਕੀ ਕਿਉਂ ਸੰਧੂ? ਵਧੀਆ ਬਾਈ। ਹੋਰ ਚੀਮਾ
ਠੀਕ ਹੈ ਬਾਈ।
ਚਲੋ, ਬੀਬੀਆਂ ਨੂੰ ਭੇਜ ਦਿਓ ਅੱਗੇ ਵੀਰ ਜੀ, ਪਹਿਲਾਂ ਸਮਾਨ ਲੈ ਲੈਣ।
ਤੇਰਾ
ਹੈਲੋ
ਬੀਬੀਆਂ ਨੂੰ ਭੇਜੋ, ਬੀਬੀਆਂ ਨੂੰ। ਮਾਤਾ ਜੀ ਆ ਜਾਓ।
ਪ੍ਰਧਾਨ ਜੀ, ਤੁਸੀਂ ਅੰਦਰਲੇ ਬੰਨੇ ਹੋ।
ਸਾਰਿਆਂ ਨੂੰ ਮਿਲੇਗਾ। ਆ ਜਾਓ, ਆ ਜਾਓ, ਆ ਜਾਓ। ਮਾਤਾ ਜੀ ਆ ਜਾਓ। ਬਲਜਿੰਦਰ, ਅ- ਮਾਤਾ ਨੂੰ ਭੇਜ ਜਿਹੜੀਆਂ ਆਈਆਂ।
ਇੱਕ ਇੱਕ ਘਰ ਦਾ ਇੱਕ ਹੀ ਜੀ ਆਵੇ।
ਇੱਕ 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 ਇੱਕ
ਬੋਲ ਦਿਓ, ਇੱਕ ਘਰ ਦਾ ਇੱਕ ਹੀ ਜੀ।
ਲਿਖਿਆ ਨਾ ਲਿਖਿਆ।
ਇਹਨੂੰ ਕਹਿ ਦੇ ਯਾਰ, ਤੈਨੂੰ ਸੰਗ ਲੱਗਦੀ ਇਹਨੂੰ। ਇੱਕ ਘਰ ਦਾ ਇੱਕ ਹੀ ਜੀ ਆਵੇ।
ਇੱਕ ਘਰ ਦੇ ਇੱਕ ਜੀ ਆਵੇ।
ਬਾਬਾ ਜੀ ਦੇ ਦੇ,
ਪਹਿਲਾਂ ਬੁੜੀਆਂ, ਪਹਿਲਾਂ ਬੁੜੀਆਂ, ਪਹਿਲਾਂ ਬੁੜੀਆਂ, ਪਹਿਲਾਂ
ਬਾਬਾ ਜੀ, ਬਾਬਾ ਜੀ,
ਬੀਬੀ ਬਾਬਾ ਦੇ ਮਿਲੇਗਾ ਸਾਰਿਆਂ ਨੂੰ।
ਚੱਲ ਦੇ ਦੋ ਬਾਬੇ ਨੂੰ, ਦੇ ਦੋ ਬਾਬੇ ਨੂੰ, ਬਾਬੇ ਨੂੰ ਦਿਓ, ਬਾਬੇ ਨੂੰ ਦੇ ਦੋ। ਲੋ ਬਾਬਾ ਜੀ, ਆਓ ਆਓ ਬੀਬੀ, ਆਓ ਭੈਣਾ।
ਜਗਰੂਪ ਸਿੰਘ ਜਗਰੂਪ।
ਆ ਭੈਣੇ ਆ।
ਕੋਈ ਨਹੀਂ, ਇੱਕ ਦੋ ਮਿੰਟ।
ਆਸ਼ੂ, ਇਹ ਵੰਡਾਓ ਸਮਾਨ ਤੁਸੀਂ
ਚਲੋ ਕੁਮਾਰ ਸਿੰਘ।
ਆ ਜਾਂ ਇੱਕ ਮਿੰਟ ਪ੍ਰਧਾਨ ਸਾਹਿਬ।